A B C Punjab ਦੇ ਵਿਸ਼ੇਸ਼ ਬੁਲੇਟਿਨ ਦੇਸ਼ ਦਾ ਖ਼ਬਰਨਾਮਾ ਵਿੱਚ ਤੁਹਾਡਾ ਸਵਾਗਤ ਹੈ। ਪਹਿਲਾਂ ਅੱਜ ਦੀਆਂ ਦੇਸ਼ ਪੱਧਰ ਦੀਆਂ ਪ੍ਰਮੁੱਖ ਖਬਰਾਂ। ਰਾਮ ਮੰਦਿਰ ਪ੍ਰਾਣ ਪ੍ਰਤਿਸ਼ਠਾ ਦਾ ਹੋਇਆ ਉਦਘਾਟਨ। ਦੇਸ਼ ਦੇ ਪ੍ਰਧਾਨ ਮੰਤਰੀ narendra modi ਨੇ ਕਈ ਵਾਰ ਆਪਣੇ ਭਾਸ਼ਣ ਦੇ ਵਿੱਚ ਭਗਵਾਨ ਰਾਮ ਦਾ ਕੀਤਾ ਜ਼ਿਕਰ। ਆਰਐਸਐਸ ਮੁਖੀ ਮੋਹਨ ਭਾਗਵਤ ਨੇ ਕਿਹਾ, ਪੰਜ ਸੌ ਸਾਲ ਬਾਅਦ ਰਾਮ ਲੱਲਾ ਆਏ ਵਾਪਸ। ਰਾਮ ਮੰਦਿਰ ਪ੍ਰਾਣ ਪ੍ਰਤਿਸ਼ਠਾ ਦੇ ਉਦਘਾਟਨ ਮੌਕੇ ਦੇਸ਼ ਦੇ ਵੱਡੇ ਉਦਯੋਗਪਤੀ ਤੇ ਬਾਲੀਵੁੱਡ ਹਸਤੀਆਂ ਵਿਸ਼ੇਸ਼ ਤੌਰ ਤੇ ਪੁੱਜੀਆਂ। ਕਾਂਗਰਸ ਪਾਰਟੀ ਦੇ ਲੋਕ ਸਭਾ ਮੈਂਬਰ ਰਾਹੁਲ ਗਾਂਧੀ ਨੂੰ ਮੰਦਿਰ ਜਾਣ ਤੋਂ ਗਿਆ ਰੋਕਿਆ, ਧਰਨੇ ਤੇ ਬੈਠੇ। ਰਾਹੁਲ ਗਾਂਧੀ ਦੀ ਵੱਡੀ ਟਿੱਪਣੀ, ਸਿਰਫ ਇੱਕ ਵਿਅਕਤੀ ਹੀ ਮੰਦਰ ਜਾ ਸਕਦੇ। ਕਾਂਗਰਸ ਪਾਰਟੀ ਦੇ ਨੇਤਾ shashi tharoor ਦੀ ਇੱਕ ਵੱਡੀ ਟਿੱਪਣੀ, ਪ੍ਰਾਈਮ ਮਿਨਿਸਟਰ ਵਿਕਾਸ ਰਾਸ਼ਟਰੀ ਸੁਰੱਖਿਆ ਦੀ ਗੱਲ ਨਹੀਂ ਕਰਦੇ। ਮਰਾਠਾ ਰਾਖਵਾਂਕਰਨ ਦੇ ਲਈ ਮਨੋਜ ਜਰਾਂਗੇ ਦਾ ਵਿਰੋਧ ਮਾਰਚ ਸ਼ੁਰੂ। ਬਿਲਕਿਸ ਬਾਨੋ ਕੇਸ ਦੇ ਵਿੱਚ ਗਿਆਰਾਂ ਦੋਸ਼ੀਆਂ ਦਾ surrender. One nation one election panel committee ਨੂੰ ਦੇਸ਼ ਭਰ ਚੋਂ ਇੱਕੀ ਹਜ਼ਾਰ ਤੋਂ ਜ਼ਿਆਦਾ ਮਿਲੇ ਸੁਝਾਅ। ਅਯੋਧਿਆ 'ਚ ਸ਼੍ਰੀ ਰਾਮ ਲੱਲਾ ਦੇ ਪ੍ਰਾਣ ਪ੍ਰਤਿਸ਼ਠਾ ਦਾ ਪ੍ਰੋਗਰਾਮ ਅੱਜ ਪੂਰਾ ਹੋ ਗਿਆ। ਦੇਸ਼ ਦੇ ਪ੍ਰਧਾਨ ਮੰਤਰੀ narendra modi ਬਤੌਰ ਮੁੱਖ ਜਜਮਾਨ ਦੇ ਤੌਰ ਤੇ ਪਹੁੰਚੇ। ਉਹਨਾਂ ਨੇ ਹਲਕੇ ਪੀਲੇ ਰੰਗ ਦੀ ਧੋਤੀ ਅਤੇ ਕੁੜਤਾ ਪਾ ਕੇ ਬਾਰਾਂ ਵਜੇ ਮੰਦਰ ਦੇ ਵਿਹੜੇ ਪਹੁੰਚੇ। ਉਹਨਾਂ ਦੇ ਹੱਥ ਵਿੱਚ ਇੱਕ ਥਾਲ ਸੀ ਤੇ ਨਾਲ ਹੀ ਉਸ ਵਿੱਚ ਸ਼੍ਰੀ ਰਾਮ ਲੱਲਾ ਦਾ ਚਾਂਦੀ ਦਾ ਇੱਕ ਛਤਰ ਵੀ ਸੀ। ਸੰਕਲਪ ਦੇ ਨਾਲ ਪ੍ਰਾਣ ਪ੍ਰਤਿਸ਼ਠਾ ਦੀ ਵਿਧੀ ਬਾਰਾਂ ਵੱਜ ਕੇ ਪੰਜ ਮਿੰਟ ਤੇ ਸ਼ੁਰੂ ਹੋਈ, ਜੋ ਇੱਕ ਘੰਟੇ ਤੋਂ ਜ਼ਿਆਦਾ ਸਮੇਂ ਤੱਕ ਚੱਲੀ। ਪ੍ਰਧਾਨ ਮੰਤਰੀ ਨੇ ਭਗਵਾਨ ਦੀ ਆਰਤੀ ਕਰ ਚਵਰ ਵੀ ਉਹਦੀ ਪ੍ਰੋਗਰਾਮ ਕੀਤਾ। ਇਸ ਤੋਂ ਬਾਅਦ ਮੁੱਖ ਪੁਜਾਰੀ ਸਤਿੰਦਰ ਦਾਸ ਨੇ ਤੋਂ ਇੱਕ ਕਲਾਵਾ ਵੀ ਬਣਵਾਇਆ ਅਤੇ ਉਹਨਾਂ ਦੇ ਫਿਰ ਉਹਨਾਂ ਨੇ ਪੈਰ ਵੀ ਛੂਏ ਅਤੇ ਫਿਰ ਪ੍ਰਧਾਨ ਮੰਤਰੀ ਨੇ ਉਹਨਾਂ ਨੂੰ ਮੱਥਾ ਵੀ ਟੇਕਿਆ। ਇਸ ਤੋਂ ਬਾਅਦ ਉਹਨਾਂ ਨੇ ਸ਼੍ਰੀ ਰਾਮ ਲੱਲਾ ਦੀ ਪਰਿਕਰਮਾ ਅਤੇ ਹੋਰ ਪ੍ਰੋਗਰਾਮ ਵੀ ਕੀਤੇ। ਪਰਿਕਰਮਾ ਤੋਂ ਬਾਅਦ ਉਹਨਾਂ ਨੇ ਭਗਵਾਨ ਰਾਮ ਜਨਮ ਭੂਮੀ ਨਿਆਸ ਦੇ ਪ੍ਰਧਾਨ ਮਹੰਤ ਨ੍ਰਿਤਿਆ ਗੋਪਾਲ ਦਾਸ ਦੇ ਵੀ ਉਹਨਾਂ ਨੇ ਮੱਥਾ ਟੇਕਿਆ। ਪੀਐਮ ਨੇ ਆਪਣਾ ਗਿਆਰਾਂ ਦਿਨ ਦਾ ਵਰਤ ਵੀ ਤੋੜਿਆ। ਇਸ ਮੌਕੇ ਦੇਸ਼ ਦੇ ਪ੍ਰਧਾਨ ਮੰਤਰੀ narendra modi ਨੇ ਕਿਹਾ ਕਿ ਰਾਮ ਲੱਲਾ ਹੁਣ ਟੈਂਟ ਵਿੱਚ ਨਹੀਂ, ਦਿਵਿਆ ਮੰਦਿਰ ਵਿੱਚ ਰਹਿਣਗੇ। ਰਾਮ ਮੰਦਿਰ ਦੇ ਨਿਰਮਾਣ ਤੋਂ ਬਾਅਦ ਦੇਸ਼ ਵਾਸੀਆਂ ਵਿੱਚ ਨਵਾਂ ਉਤਸ਼ਾਹ ਵੀ ਪੈਦਾ ਹੋ ਰਿਹਾ। ਅੱਜ ਸਾਨੂੰ ਸਦੀਆਂ ਦੀ ਇੱਕ ਵਿਰਾਸਤ ਮਿਲਿਆ, ਸ਼੍ਰੀ ਰਾਮ ਦਾ ਮੰਦਿਰ ਮਿਲਿਆ। ਬਾਰਾਂ ਜਨਵਰੀ ਵੀਹ ਸੌ ਚੌਵੀ ਦਾ ਇਹ ਸੂਰਜ ਇੱਕ ਅਦਿੱਤੀ ਲੈ ਕੇ ਆਇਆ। ਇਹ ਕੈਲੰਡਰ ਤੇ ਇੱਕ ਲਿਖੀ ਤਰੀਕ ਨਹੀਂ, ਬਲਕਿ ਇੱਕ ਨਵੇਂ ਕਾਲ ਚੱਕਰ ਦਾ ਉਦਮ ਹੈ। ਲੋਕ ਹਜ਼ਾਰਾਂ ਸਾਲ ਤੱਕ ਯਾਦ ਰੱਖਣਗੇ।
ਉਹਨਾਂ ਵੀ ਕਿਹਾ ਕਿ ਅੱਜ ਪਿੰਡ-ਪਿੰਡ ਇੱਕ ਵੇਲੇ ਇੱਕੋ ਵੇਲੇ ਕੀਰਤਨ ਆਦਿ ਪ੍ਰੋਗਰਾਮ ਹੋ ਰਹੇ। ਅੱਜ ਸ਼ਾਮ ਘਰ ਘਰ ਰਾਮ ਜੋਤੀ ਦਿਨ ਨੂੰ ਵੀ ਦੀਵਾਲੀ ਦੇ ਤੌਰ ਤੇ ਮਨਾਇਆ ਜਾਊਗਾ। ਉਹਨਾਂ ਵੀ ਕਿਹਾ ਕਿ ਉਹਨਾਂ ਨੇ ਆਪਣੇ ਗਿਆਰਾਂ ਦਿਨ ਦਾ ਜਿਹੜਾ ਵਰਤ ਵੀ ਤੋੜਿਆ, ਇਸੇ ਦੌਰਾਨ ਉਹਨਾਂ ਨੇ ਕਈ ਸਥਾਨਾਂ ਦਾ ਜਾ ਕੇ ਮੱਥਾ ਟੇਕਿਆ ਵੀ ਆ। ਪੀਐਮ ਨੇ ਵੀ ਕਿਹਾ ਕਿ ਮੈਂ ਪ੍ਰਭੂ ਰਾਮ ਤੋਂ ਮਾਫੀ ਵੀ ਮੰਗਣਾ ਚਾਹੁੰਦਾ। ਸਾਡੇ ਤਿਆਗ, ਤਪੱਸਿਆ, ਪੂਜਾ ਵਿੱਚ ਤਾਂ ਕੋਈ ਕਮੀ ਨਹੀਂ ਰਹੀ ਹੋਏਗੀ, ਲੇਕਿਨ ਇੰਨੇ ਸਾਲ ਮੰਦਰ ਦਾ ਜਿਹੜਾ ਨਿਰਮਾਣ ਆ ਉਹ ਪੂਰਾ ਨਹੀਂ ਹੋ ਪਾਇਆ। ਅੱਜ ਇਹ ਕਮੀ ਪੂਰੀ ਹੋ ਚੁੱਕੀ ਹੈ। ਭਾਰਤ ਦੇ ਸੰਵਿਧਾਨ ਦੀ ਪਹਿਲੀ ਪ੍ਰਤੀ ਵਿੱਚ ਰਾਮ ਵਿਰਾਜਮਾਨ ਹੈ। ਦਹਾਕਿਆਂ ਤੱਕ ਪ੍ਰਭੂ ਰਾਮ ਦੇ ਵਜੂਦ ਦੀ ਤੇ ਕਾਨੂੰਨੀ ਲੜਾਈ ਚਲੀ ਹੈ ਤੇ ਮੈਂ ਨਿਆਂਪਾਲਿਕਾ ਦਾ ਵੀ ਸ਼ੁਕਰਗੁਜ਼ਾਰ ਹਾਂ ਜਿਨ੍ਹਾਂ ਨੇ ਸਾਡੀ ਲਾਜ ਰੱਖੀ। ਪ੍ਰਧਾਨ ਮੰਤਰੀ ਨੇ ਵੀ ਕਿਹਾ ਕਿ ਕਈ ਰਾਸ਼ਟਰ ਆਪਣੇ ਇਤਿਹਾਸ ਦੇ ਵਿੱਚ ਉਲਝ ਜਾਂਦੇ ਨੇ, ਉਦੋਂ ਇਤਿਹਾਸ ਦੀਆਂ ਜਿਹੜੀਆਂ ਜਦੋਂ ਗੁੰਝਲਾਂ ਨੇ ਉਹ ਸੁਲਝਣ ਦਾ ਕੋਸ਼ਿਸ਼ ਕੀਤੀ, ਪਰ ਕਈ ਸਥਿਤੀਆਂ ਮੁਸ਼ਕਲ ਵਾਲੀਆਂ ਸੀ। ਅਸੀਂ ਜਿਸ ਇਹ ਭਾਵੁਕਤਾ ਤੇ ਸਾਂਝੇਦਾਰੀ ਦੇ ਨਾਲ ਇਹਨੂੰ ਕੰਪਲੀਟ ਕੀਤਾ ਔਰ ਇਸ ਤੋਂ ਬਾਅਦ ਹੁਣ ਜਿਹੜਾ ਭਵਿੱਖ ਆ ਉਹ ਬਹੁਤ ਸੁੰਦਰ ਹੋਣ ਵਾਲਾ ਹੈ। ਕੁਝ ਲੋਕ ਕਹਿੰਦੇ ਸੀ ਕਿ ਰਾਮ ਮੰਦਰ ਬਣਿਆ ਤਾਂ ਦੇਸ਼ ਅੰਦਰ ਅੱਗ ਲੱਗ ਜਾਏਗੀ। ਰਾਮ ਮੰਦਰ ਨੇ ਕਿਸੇ ਨੂੰ ਅੱਗ ਨਹੀਂ, ਸਗੋਂ ਇਸ ਤੋਂ ਹੁਣ ਦੇਸ਼ ਨੂੰ ਊਰਜਾ ਮਿਲੇਗੀ, ਊਰਜਾ ਨੂੰ ਜਨਮ ਦਿੱਤਾ ਗਿਆ ਹੈ। ਉਹਨਾਂ ਕਿਹਾ ਕਿ ਰਾਮ ਅੱਗ ਨਹੀਂ ਊਰਜਾ ਹੈ, ਰਾਮਵਾਦ ਨਹੀਂ, ਰਾਮ ਸਮਾਧਾਨ ਹੀ, ਰਾਮ ਸਿਰਫ ਸਾਡੇ ਨਹੀਂ ਸਭ ਦੇ ਨੇ। ਰਾਮ ਵਰਤਮਾਨੀ ਅਨੰਤ ਕਾਲ ਆ। ਇਹ ਮੰਦਰ ਮਹਿਜ਼ ਦੇਵ ਮੰਦਰ ਨਹੀਂ, ਭਾਰਤ ਦੀ ਦ੍ਰਿਸ਼ਟੀ ਦਰਸ਼ਨ ਦਾ ਮੰਦਰ ਹੈ। ਰਾਮ ਭਾਰਤ ਦਾ ਵਿਚਾਰ ਵਿਧਾਨ ਹੈ। ਰਾਮ ਭਾਰਤ ਦਾ ਚਿੰਤਨ, ਚੇਤਨਾ, ਪ੍ਰਵਾਹ, ਪ੍ਰਭਾਵ, ਨੀਤੀ ਤੇ ਨਿਰੰਤਰਤਾ ਹੈ। ਰਾਮ ਵਿਸ਼ਵ ਹੈ, ਵਿਸ਼ਵ ਆਤਮਾ ਹੈ। ਇਸ ਲਈ ਜਦੋਂ ਰਾਮ ਦੀ ਸਥਾਪਨਾ ਹੁੰਦੀ ਤਾਂ ਉਸ ਦਾ ਪ੍ਰਭਾਵ ਹਜ਼ਾਰਾਂ ਸਾਲਾਂ ਲਈ ਹੁੰਦਾ ਹੈ। ਅਯੋਧਿਆ 'ਚ ਰਾਮ ਮੰਦਰ ਵਿੱਚ ਰਾਮਲਲਾ ਦੀ ਪ੍ਰਾਣ ਪ੍ਰਤਿਸ਼ਠਾ ਦੇ ਮੌਕੇ ਆਰਐਸਐਸ ਦੇ ਮੁਖੀ ਮੋਹਨ ਭਾਗਵਤ ਨੇ ਕਿਹਾ ਕਿ ਅੱਜ ਪੰਜ ਸੌ ਸਾਲ ਬਾਅਦ ਰਾਮਲਲਾ ਵਾਪਸ ਆਏ ਨੇ। ਰਾਮਲਲਾ ਦੇ ਨਾਲ ਭਾਰਤ ਦਾ ਜਿਹੜਾ ਉਹ ਸਵੈ ਲੌਟ ਕੇ ਆਏ ਨੇ। ਉੱਤਰ ਪ੍ਰਦੇਸ਼ ਦੇ ਮੁੱਖ ਮੰਤਰੀ ਯੋਗੀ ਆਦਿੱਤਿਆਨਾਥ ਨੇ ਵੀ ਇਸ ਪ੍ਰੋਗਰਾਮ ਨੂੰ ਸੰਬੋਧਨ ਕੀਤਾ। ਉਹਨਾਂ ਕਿਹਾ ਕਿ ਪ੍ਰਭੂ ਰਾਮ ਦੀ ਕਿਰਪਾ ਦੇ ਨਾਲ ਹੁਣ ਕੋਈ ਵੀ ਅਯੋਧਿਆ ਦੀ ਪਰਿਕਰਮਾ ਦੇ ਵਿੱਚ ਰੋੜਾ ਨਹੀਂ ਬਣ ਸਕਦਾ। ਅਯੋਧਿਆ ਦੀਆਂ ਗਲੀਆਂ ਦੇ ਵਿੱਚ ਹੁਣ ਗੋਲੀਆਂ ਦੀ ਆਵਾਜ਼ ਨਹੀਂ, ਬਲਕਿ ਭਗਵਾਨ ਰਾਮ ਦੇ ਨਾਲ ਇਹ ਗਲੀਆਂ ਗੂੰਜਣਗੀਆਂ। ਮੋਹਨ ਭਾਗਵਤ ਨੇ ਕਿਹਾ ਕਿ ਪੂਰੇ ਵਿਸ਼ਵ ਨੂੰ ਤਰਾਸਦੀ ਤੋਂ ਰਾਹਤ ਦੇਣ ਵਾਲਾ ਇੱਕ ਨਵਾਂ ਭਾਰਤ ਖੜਾ ਹੋ ਕੇ ਰਹਿ ਗਿਆ। ਅੱਜ ਦਾ ਪ੍ਰੋਗਰਾਮ ਇਸ ਦਾ ਪ੍ਰਤੀਕ ਹੈ ਕਿ ਜੋਸ਼ ਦੀਆਂ ਗੱਲਾਂ ਵਿੱਚ ਹੋਸ਼ ਦੀਆਂ ਗੱਲਾਂ ਕਰਨ ਦਾ ਜਿਹੜਾ ਕੰਮ ਆ ਉਹ ਮੈਨੂੰ ਦਿੱਤਾ ਗਿਆ। ਪੀਐਮ ਨੂੰ ਜਿੰਨਾ ਵੀ ਕਠੋਰ ਵਰਤ ਕਰਨ ਨੂੰ ਕਿਹਾ ਗਿਆ, ਉਹਨਾਂ ਨੇ ਜ਼ਿਆਦਾ ਕਠੋਰ ਵਰਤ ਕੀਤਾ ਔਰ ਉਹ ਤਪਸਵੀ ਨੇ। ਪੀਐਮ ਨੇ ਤਪ ਕੀਤਾ ਔਰ ਅਸੀਂ ਹੁਣ ਤਪ ਕਰਨਾ। ਸਾਨੂੰ ਛੋਟੀ ਮੋਟੀਆਂ ਗੱਲਾਂ ਤੇ ਲੜਾਈ ਨਹੀਂ ਛੇੜਨੀ ਹੋਏਗੀ। ਸਾਨੂੰ ਆਪਸ ਦੇ ਵਿੱਚ ਸੰਯਮ ਰੱਖ ਕੇ ਅੱਗੇ ਚੱਲਣਾ ਹੋਊਗਾ। ਸਾਰੇ ਸਾਡੇ ਨੇ, ਸਰਕਾਰ ਦੀਆਂ ਕਈ ਯੋਜਨਾਵਾਂ ਰਾਹਤ ਦੇ ਰਹੀਆਂ ਨੇ, ਲੇਕਿਨ ਸਮਾਜ ਦੇ ਲੋਕ ਸਾਡੇ ਲੋਕ ਨੇ। ਸਾਨੂੰ ਸੇਵਾ ਤੇ ਪਰਉਪਕਾਰ ਦੇ ਰਾਸਤੇ 'ਤੇ ਚੱਲਣਾ ਹੋਏਗਾ। ਆਪਣੇ ਲਈ ਓਨਾ ਹੀ ਰੱਖਾਂਗੇ ਜਿੰਨੇ ਦੀ ਜ਼ਰੂਰਤ ਹੈ। ਉਹਨਾਂ ਇਹ ਵੀ ਕਿਹਾ ਕਿ ਜਿਨ੍ਹਾਂ ਨੇ ਤਿਆਗ, ਤਪੱਸਿਆ, ਪ੍ਰਯਾਸਾਂ ਦੇ ਯਤਨ ਨਾਲ ਅਸੀਂ ਅੱਜ ਇੱਕ ਗੋਲਡਨ ਦਿਨ ਦੇਖ ਰਹੇ ਨੇ, ਉਹਨਾਂ ਦਾ ਸਮਰਨ ਪ੍ਰਾਣ ਪ੍ਰਤਿਸ਼ਠਾ ਦੇ ਸੰਕਲਪ ਪੂਰਾ ਕੀਤਾ। ਉਹਨਾਂ ਦੇ ਯਤਨਾਂ ਦਾ ਅਸੀਂ ਕੋਟੀ-ਕੋਟੀ ਨਮਨ। ਸਾਨੂੰ ਇਸ ਯੁੱਗ ਵਿੱਚ ਅੱਜ ਦੇ ਦਿਨ ਰਾਮ ਲੱਲਾ ਦੇ ਫਿਰ ਵਾਪਸ ਆਉਣ ਦਾ ਇਤਿਹਾਸ ਜੋ ਸਮਰਨ ਕਰੇਗਾ, ਉਹ ਰਾਸ਼ਟਰ ਦੇ ਲਈ ਹੋਏਗਾ। ਅਯੋਧਿਆ 'ਚ ਰਾਮ ਮੰਦਿਰ ਦੇ ਕਰਵਾਏ ਗਏ ਪ੍ਰੋਗਰਾਮ ਤੇ ਅੱਜ ਦੇਸ਼ ਦੇ ਕਈ ਨਾਮੀ ਬਿਜ਼ਨਸਮੈਨ, ਬਾਲੀਵੁੱਡ ਤੇ ਸਾਊਥ ਦੀਆਂ ਕਈ ਸੈਲੀਬ੍ਰਿਟੀਜ਼ ਨੇ ਹਿੱਸਾ ਲਿਆ। ਫਿਲਮੀ ਹਸਤੀਆਂ ਦੇ ਵਿੱਚ ਅਮਿਤਾਭ ਬੱਚਨ, ਅਭਿਸ਼ੇਕ ਬੱਚਨ, ਰਜਨੀਕਾਂਤ, ਚਿਰੰਜੀਵੀ, ਉਹਨਾਂ ਦਾ ਬੇਟਾ ਰਾਮਚਰਨ, ਮਾਧੁਰੀ ਦੀਕਸ਼ਿਤ, ਉਹਨਾਂ ਦੇ ਪਤੀ ਡਾਕਟਰ ਸ਼੍ਰੀ ਰਾਮ ਨੇਨੇ, ਕੰਗਨਾ ਰਣੌਤ, ਰਣਬੀਰ ਕਪੂਰ, ਆਲੀਆ ਭੱਟ, ਰਣਦੀਪ ਹੁੱਡਾ, ਉਹਨਾਂ ਦੀ ਪਤਨੀ ਲਿਨ ਲੈਸ਼ਰਾਮ, ਵਿੱਕੀ ਕੌਸ਼ਲ, ਪਤਨੀ ਕਟਰੀਨਾ ਕੈਫ, ਸਿੰਗਰ ਸੋਨੂ ਨਿਗਮ, ਹਰੀਹਰਨ ਸ਼ੰਕਰ ਮਹਾਦੇਵਨ, ਡਾਇਰੈਕਟਰ ਪ੍ਰੋਡਿਊਸਰ ਸੁਭਾਸ਼ ਘਈ, ਰਾਜਕੁਮਾਰ ਹਿਰਾਨੀ ਅਤੇ ਮਧੂ ਭੰਡਾਰਕਰ ਵੀ ਸ਼ਾਮਲ ਹੋਏ। ਅਗਰ ਉਦਯੋਗਪਤੀਆਂ ਦੀ ਗੱਲ ਕੀਤੀ ਜਾਵੇ, ਰਿਲਾਇੰਸ ਗਰੁੱਪ ਦੇ ਮੁਕੇਸ਼ ਅੰਬਾਨੀ, ਉਹਨਾਂ ਦੀ ਪਤਨੀ ਨੀਤਾ ਅਨਿਲ ਅੰਬਾਨੀ, ਬਿਰਲਾ ਗਰੁੱਪ ਦੇ ਕੁਮਾਰ ਮੰਗਲਮ ਬਿਰਲਾ, ਏਅਰਟੈਲ ਦੇ ਮਾਲਕ ਸੁਨੀਲ ਭਾਰਤੀ, ਸਾਊਥ ਤੋਂ ਹੋਰ ਵੀ ਕਈ ਲੋਕ ਵੱਡੀ ਗਿਣਤੀ 'ਚ ਪਹੁੰਚੇ। ਭਾਰਤ ਜੋੜੋ ਨਿਆਂ ਯਾਤਰਾ ਦੇ ਨੌਵੇਂ ਦਿਨ ਕਾਂਗਰਸ ਪਾਰਟੀ ਦੇ ਲੋਕ ਸਭਾ ਮੈਂਬਰ ਰਾਹੁਲ ਗਾਂਧੀ ਅਸਮ ਦੇ ਨਗਾਓ ਵਿਖੇ ਪਹੁੰਚੇ। ਉਹ ਉੱਥੇ ਬਰਦੌਨਾ ਥਾਨ ਵਿੱਚ ਸੰਤ ਸ਼੍ਰੀ ਸ਼ੰਕਰਦੇਵ ਦੇ ਜਨਮ ਸਥਾਨ ਵਾਲੇ ਮੰਦਰ ਤੇ ਦਰਸ਼ਨ ਕਰਨ ਗਏ ਸੀ, ਲੇਕਿਨ ਉਹਨਾਂ ਨੂੰ ਐਂਟਰੀ ਨਹੀਂ ਦਿੱਤੀ ਗਈ। ਸੁਰੱਖਿਆ ਬਲਾਂ ਨੇ ਰਾਹੁਲ ਗਾਂਧੀ ਅਤੇ ਹੋਰ ਕਾਂਗਰਸ ਪਾਰਟੀ ਦੇ ਲੀਡਰਾਂ ਨੂੰ ਰਾਸਤੇ ਦੇ ਵਿੱਚ ਹੀ ਇੱਕ ਕਸਬੇ ਹੈਬਰ ਗਾਂਵ ਵਿਖੇ ਰੋਕ ਲਿਆ। ਉੱਥੇ ਉਹਨਾਂ ਦੀ ਸੁਰੱਖਿਆ ਬਲਾਂ ਦੇ ਨਾਲ ਤਿੱਖੀ ਬਹਿਸ ਹੋਈ। ਉਸ ਤੋਂ ਬਾਅਦ ਰਾਹੁਲ ਗਾਂਧੀ ਅਤੇ ਹੋਰ ਕਾਂਗਰਸ ਪਾਰਟੀ ਦੇ ਲੀਡਰ ਧਰਨੇ ਤੇ ਬੈਠ ਗਏ। ਸਾਰਿਆਂ ਨੂੰ ਅਯੋਧਿਆ ਦੇ ਪ੍ਰਾਣ ਪ੍ਰਤਿਸ਼ਠਾ ਤੋਂ ਬਾਅਦ ਤਿੰਨ ਵਜੇ ਮੰਦਰ ਆਉਣ ਲਈ ਨਿਰਦੇਸ਼ ਦਿੱਤੇ ਗਏ। ਧਰਨੇ ਦੇ ਦੌਰਾਨ ਰਾਹੁਲ ਗਾਂਧੀ ਨੇ ਕਿਹਾ ਕਿ ਮੈਂ ਕਿਹੜਾ ਕੋਈ ਅਪਰਾਧ ਕੀਤਾ ਕਿ ਮੰਦਰ ਨਹੀਂ ਜਾ ਸਕਦਾ? ਕੀ ਪ੍ਰਾਈਮ ਮਿਨਿਸਟਰ narendra modi ਤੈਅ ਕਰਨਗੇ ਕਿ ਮੰਦਰ ਕੌਣ ਜਾਏਗਾ, ਨਹੀਂ ਜਾਏਗਾ? ਅੱਜ ਕੀ ਸਿਰਫ ਦੇਸ਼ ਅੰਦਰ ਇੱਕ ਵਿਅਕਤੀ ਹੀ ਮੰਦਰ ਜਾ ਸਕਦਾ? ਰਾਹੁਲ ਗਾਂਧੀ ਨੇ ਵੀ ਕਿਹਾ ਕਿ ਮੈਂ ਸ਼ੰਕਰਦੇਵ ਦੀ ਵਿਚਾਰਧਾਰਾ ਵਿੱਚ ਵਿਸ਼ਵਾਸ ਰੱਖਦਾ, ਉਹ ਸਾਡੇ ਗੁਰੂ ਦੀ ਤਰ੍ਹਾਂ, ਇਸ ਲਈ ਮੈਂ ਸੋਚਿਆ ਜਦ ਤੱਕ ਅਸਮ ਰਹੂੰਗਾ ਉਹਨਾਂ ਦਾ ਆਸ਼ੀਰਵਾਦ ਜ਼ਰੂਰ ਲਵਾਂਗਾ। ਰਾਹੁਲ ਗਾਂਧੀ ਨੇ ਇਹ ਵੀ ਕਿਹਾ ਕਿ ਮੈਨੂੰ ਗਿਆਰਾਂ ਜਨਵਰੀ ਨੂੰ ਇਹਦਾ ਸੱਦਾ ਮਿਲਿਆ ਸੀ, ਲੇਕਿਨ ਮੈਨੂੰ ਦੱਸਿਆ ਗਿਆ ਕਿ ਕਾਨੂੰਨ ਵਿਵਸਥਾ ਨੂੰ ਧਿਆਨ ਵਿੱਚ ਰੱਖਦੇ ਹੋਏ ਖਤਰਾ ਇਹ ਸ਼ੱਕ ਪੈਦਾ ਕਰਦਾ, ਕਿਉਂਕਿ ਗੌਰਵ ਗੋਗੋਈ ਅਤੇ ਹੋਰ ਲੀਡਰਾਂ ਨੂੰ ਤਾਂ ਰੋਕਿਆ ਨਹੀਂ ਗਿਆ, ਸਿਰਫ ਮੈਨੂੰ ਹੀ ਰੋਕਿਆ ਗਿਆ। ਕਾਂਗਰਸ ਪਾਰਟੀ ਦੇ ਜਨਰਲ ਸਕੱਤਰ ਜੈਰਾਮ ਰਮੇਸ਼ ਨੇ ਕਿਹਾ ਕਿ ਰਾਹੁਲ ਗਾਂਧੀ ਗਿਆਰਾਂ ਜਨਵਰੀ ਤੋਂ ਹੀ ਉੱਥੇ ਆਉਣਾ ਚਾਹੁੰਦੇ, ਇਸ ਲਈ ਦੋ ਵਿਧਾਇਕ ਮੰਦਰ ਪ੍ਰਬੰਧਨ ਦੇ ਅਧਿਕਾਰੀਆਂ ਨੂੰ ਵੀ ਮਿਲੇ, ਲੇਕਿਨ ਉਹਨਾਂ ਦੱਸਿਆ ਕਿ ਬਾਈ ਜਨਵਰੀ ਸਵੇਰੇ ਸੱਤ ਵਜੇ ਆ ਸਕਦੇ ਨੇ, ਪਰ ਬਾਅਦ 'ਚ ਸਾਨੂੰ ਰੋਕ ਲਿਆ ਗਿਆ। ਅਸਮ ਦੇ ਮੁੱਖ ਮੰਤਰੀ ਹਿਮੰਤ ਬਿਸਵਾ ਸ਼ਰਮਾ ਨੇ ਰਾਹੁਲ ਗਾਂਧੀ ਦੇ ਨਾਲ ਸ਼ੰਕਰ ਦੇ ਮੰਦਰ ਨਾ ਜਾਣੇ ਦੀ ਅਪੀਲ ਕੀਤੀ ਸੀ। ਉਹਨਾਂ ਕਿਹਾ ਸੀ ਕਿ ਇਸ ਨਾਲ ਦੇਸ਼ ਵਿੱਚ ਅਸਮ ਦੀ ਗਲਤ ਛਵੀ ਬਣੇਗੀ। ਮੁੱਖ ਮੰਤਰੀ ਇਹ ਵੀ ਕਿਹਾ ਕਿ ਸ਼੍ਰੀਮੰਤ ਸ਼ੰਕਰਦੇਵ ਇੱਕ ਅਸਮੀਆ ਸਮਾਜਿਕ ਧਾਰਮਿਕ ਸੁਧਾਰਕ, ਉਹ ਕਵੀ, ਨਾਟਕਕਾਰ ਅਤੇ ਪੰਦਰਵੀਂ ਸੋਲ੍ਹਵੀਂ ਸ਼ਤਾਬਦੀ ਦੇ ਤੋਂ ਹੀ ਅਸਮ ਦੇ ਸੰਸਕ੍ਰਿਤ ਅਤੇ ਧਾਰਮਿਕ ਇਤਿਹਾਸ ਵਿੱਚ ਵਿਸ਼ਾਲ ਵਿਅਕਤੀ ਹਨ, ਲੇਕਿਨ ਉਹਨਾਂ ਦੀ ਭਗਵਾਨ ਰਾਮ ਦੇ ਨਾਲ ਤੁਲਨਾ ਕਰਨਾ ਗਲਤ ਹੈ। ਰਾਮ ਲੱਲਾ ਦੀ ਪ੍ਰਾਣ ਪ੍ਰਤਿਸ਼ਠਾ ਤੋਂ ਠੀਕ ਪਹਿਲਾਂ ਕਾਂਗਰਸ ਪਾਰਟੀ ਦੇ ਨੇਤਾ shashi tharoor ਨੇ ਪ੍ਰਧਾਨ ਮੰਤਰੀ narendra modi ਤੇ ਨਿਸ਼ਾਨੇ ਲਗਾਏ ਨੇ। ਉਹਨਾਂ ਨੇ ਕਿਹਾ ਕਿ ਮੋਦੀ ਹਰ ਚੋਣਾਂ ਤੋਂ ਪਹਿਲਾਂ ਰਾਜਨੀਤਿਕ ਏਜੰਡਾ ਬਦਲ ਦਿੰਦੇ ਨੇ, ਉਹ ਵਿਕਾਸ ਅਤੇ ਰਾਸ਼ਟਰੀ ਸੁਰੱਖਿਆ ਵਰਗੇ ਗੰਭੀਰ ਮੁੱਦਿਆਂ ਤੇ ਗੱਲ ਨਹੀਂ ਕਰਦੇ। ਉਹਨਾਂ ਕਿਹਾ ਕਿ ਇਹ ਨਹੀਂ ਸਰਕਾਰ ਸੀਮਾ ਤੇ ਚੀਨ ਦੀ ਘੁਸਪੈਠ ਰੋਕਣ ਵਿੱਚ ਫੇਲ ਸਾਬਤ ਹੋਈ ਹੈ। ਚੀਨ ਨੇ ਜੋ ਸਾਡੀ ਜ਼ਮੀਨ ਖੋਹੀ ਆ, ਉਹ ਮੋਦੀ ਵਾਪਸ ਨਹੀਂ ਕਰ ਪਾਏ। ਕਾਂਗਰਸ ਵਰਕਿੰਗ ਕਮੇਟੀ ਦੇ ਮੈਂਬਰ ਤੇ ਲੋਕ ਸਭਾ ਮੈਂਬਰ shashi tharoor ਨੇ ਇਹ ਗੱਲਾਂ ਇੱਕ ਪ੍ਰੋਗਰਾਮ ਦੌਰਾਨ ਆਖੀਆਂ। ਉਹਨਾਂ ਨੇ ਕਿਹਾ ਕਿ ਮੋਦੀ ਨੇ ਦੋ ਹਜ਼ਾਰ ਚੌਦਾਂ ਦਾ ਲੋਕ ਸਭਾ ਚੋਣਾਂ ਵਿਕਾਸ, ਦੋ ਹਜ਼ਾਰ ਉੱਨੀ ਦਾ ਚੋਣਾਂ ਰਾਸ਼ਟਰੀ ਸੁਰੱਖਿਆ ਦੇ ਨਾਮ ਤੇ ਲੜੀਆਂ ਸੀ ਔਰ ਇਸ ਸਾਲ ਵੀਹ ਸੌ ਉੱਨੀ ਵਿੱਚ ਪਾਕਿਸਤਾਨ ਵਿੱਚ ਸਰਜੀਕਲ ਸਟ੍ਰਾਈਕ ਵੀ ਕੀਤੀ ਗਈ, ਲੇਕਿਨ ਅੱਜ ਉਹ ਨਾ ਹੀ ਵਿਕਾਸ ਦੀ ਗੱਲ ਕਰਦੇ ਨੇ, ਨਾ ਲੋਕਾਂ ਦੀਆਂ ਉਹਨਾਂ ਸਮੱਸਿਆਵਾਂ ਦਾ ਜ਼ਿਕਰ ਕਰਦੇ ਨੇ ਜੋ ਨੋਟਬੰਦੀ ਦੇ ਬਾਅਦ ਸਾਹਮਣੇ ਆਈਆਂ ਸੀ, ਔਰ ਇਹੀ ਰਾਸ਼ਟਰੀ ਸੁਰੱਖਿਆ ਦੇ ਮੁੱਦੇ ਤੇ ਵੀ ਹੁਣ ਦੇਸ਼ ਦੇ ਪ੍ਰਧਾਨ ਮੰਤਰੀ ਕੋਈ ਗੱਲ ਨਹੀਂ ਕਰਦੇ। ਉਹਨਾਂ ਇਹ ਵੀ ਕਿਹਾ ਕਿ ਮੋਦੀ ਹਿੰਦੂ ਹਿਰਦੇ ਸਮਰਾਟ ਕਹਿਲਾਉਣਾ ਜ਼ਿਆਦਾ ਪਸੰਦ ਕਰਦੇ ਨੇ, ਇਸ ਵਿੱਚ ਕੋਈ ਸ਼ੱਕ ਨਹੀਂ ਆ। ਇਹ ਪ੍ਰੋਪੋਗੈਂਡਾ ਹੋਰ ਉੱਤੇ ਦੇਸ਼ ਭਰ ਵਿੱਚ ਫੈਲਾਉਣਗੇ। ਬਾਈ ਜਨਵਰੀ ਨੂੰ ਅਯੋਧਿਆ ਵਿੱਚ ਰਾਮ ਮੰਦਿਰ ਦਾ ਉਦਘਾਟਨ ਤੋਂ ਬਾਅਦ ਉਹ ਕਿਹਾ, ਉਹਨਾਂ ਦੱਸਿਆ ਕਿ ਉਹ ਅਬੂ ਧਾਬੀ ਵਿੱਚ ਵੀ ਮੰਦਿਰ ਦਾ ਉਦਘਾਟਨ ਕਰਨਗੇ, ਇਸ ਤੋਂ ਬਾਅਦ ਹੀ ਦੇਸ਼ ਅੰਦਰ ਚੋਣਾਂ ਦੀ ਘੋਸ਼ਣਾ ਕਰਨਗੇ। ਮਰਾਠਾ ਅੰਦੋਲਨ ਦੇ ਨੇਤਾ ਮਨੋਜ ਜਰਾਂਗੇ ਮਰਾਠਿਆਂ ਦੇ ਰਾਖਵਾਂਕਰਨ ਲਈ ਜਲਾਣਾ ਤੋਂ ਮੁੰਬਈ ਤੱਕ ਵਿਰੋਧ ਮਾਰਚ ਕੱਢ ਰਹੇ ਨੇ। ਇਹਨਾਂ ਦਾ ਵਿਰੋਧ ਮਾਰਚ ਵੀਹ ਜਨਵਰੀ ਤੋਂ ਸ਼ੁਰੂ ਹੈ ਤੇ ਹੁਣ ਅਹਿਮਦਨਗਰ ਵਿੱਚ ਪਹੁੰਚਿਆ। ਉਹਨਾਂ ਨੇ ਮਹਾਰਾਸ਼ਟਰ ਸਰਕਾਰ ਤੇ ਅੰਦੋਲਨ ਨੂੰ ਨਜ਼ਰਅੰਦਾਜ਼ ਕਰਨ ਦੇ ਦੋਸ਼ ਲਗਾਏ ਨੇ। ਉਹਨਾਂ ਕਿਹਾ ਕਿ ਡਿਪਟੀ ਸੀਐਮ ਅਜਿਤ ਪਵਾਰ ਨੂੰ ਇਸ ਮਾਮਲੇ ਨੂੰ ਲੈ ਕੇ ਮਹਾਰਾਸ਼ਟਰ ਸਰਕਾਰ ਤੋਂ ਪੁੱਛਣਾ ਚਾਹੀਦਾ ਕਿ ਰਾਖਵਾਂਕਰਨ ਵਿੱਚ ਇੰਨੀ ਦੇਰੀ ਕਿਉਂ ਹੋ ਰਹੀ ਹੈ। ਮੈਂ ਸਰਕਾਰ ਦੇ ਨਾਲ ਗੱਲਬਾਤ ਕਰਨ ਨੂੰ ਤਿਆਰ ਹਾਂ। ਉਹਨਾਂ ਅੱਗੇ ਕਿਹਾ ਕਿ ਅਗਰ ਸਾਡੀ ਰੈਲੀ ਨੂੰ ਰੋਕਣ ਦੀ ਕੋਸ਼ਿਸ਼ ਕੀਤੀ ਗਈ ਤਾਂ ਨਤੀਜੇ ਚੰਗੇ ਨਹੀਂ ਨਿਕਲਣਗੇ। ਇਸ ਅੰਦੋਲਨ ਨੂੰ ਖਤਮ ਕਰਨ ਦਾ ਪ੍ਰਯਾਸ ਹੁਣ ਨਹੀਂ ਹੋ ਸਕਦਾ। ਇੱਕ ਲੋਕਤੰਤਰ ਦੇਸ਼ ਵਿੱਚ ਸਾਡੀ ਰੈਲੀ ਕੱਢਣ ਦਾ ਪੂਰਾ ਸਾਨੂੰ ਹੱਕ ਹੈ। ਮੈਂ ਮੁੰਬਈ ਵਿੱਚ ਧਰਨੇ ਤੇ ਬੈਠਣ ਦੀ ਵੀ ਮਨਜ਼ੂਰੀ ਲੈ ਚੁੱਕਾ। ਮਨੋਜ ਜਰਾਂਗੇ ਦੀ ਇਹ ਰੈਲੀ ਛੱਬੀ ਜਨਵਰੀ ਦੇ ਦਿਨ ਮੁੰਬਈ ਵਿੱਚ ਪਹੁੰਚੇਗੀ। ਉਹਨਾਂ ਦੇ ਮੁਤਾਬਕ ਅਗਰ ਸਰਕਾਰ ਨੇ ਅੰਦੋਲਨ ਨੂੰ ਨਜ਼ਰਅੰਦਾਜ਼ ਕੀਤਾ ਤਾਂ ਫਿਰ ਮੁੰਬਈ ਵਿੱਚ ਭੁੱਖ ਹੜਤਾਲ ਕਰਨਗੇ। ਜਰਾਂਗੇ ਦੀ ਮੰਗ ਸੂਬੇ ਦੇ ਮਰਾਠਿਆਂ ਦੇ ਕੁਨਬੀ ਸਮਾਜ ਵਿੱਚ ਸ਼ਾਮਲ ਕਰਨ ਦੀ, ਇਸ ਤੇ ਪੂਰੀ ਕਮਿਊਨਿਟੀ O B C ਮਤਲਬ ਹੋਰ ਪਿਛੜਾ ਵਰਗ ਦੀ ਸ਼੍ਰੇਣੀ ਵਿੱਚ ਆ ਜਾਏਗੀ ਤੇ ਰਾਖਵਾਂ ਕਰਨ ਦਾ ਉਹਨਾਂ ਨੂੰ ਲਾਭ ਮਿਲੇਗਾ। ਉਧਰ ਮੁੱਖ ਮੰਤਰੀ ਏਕਨਾਥ ਸ਼ਿੰਦੇ ਨੇ ਮਾਮਲੇ ਨੂੰ ਲੈ ਕੇ ਇਹ ਕਿਹਾ ਕਿ ਸੂਬੇ ਦਾ ਜਿਹੜਾ O B C commission ਆ, ਉਹ ਇੱਕ ਤੇਈ ਤਰੀਕ ਤੋਂ ਸਰਵੇ ਵੀ ਸ਼ੁਰੂ ਕਰ ਰਿਹਾ। ਇਸ ਵਿੱਚ ਪਤਾ ਲੱਗਿਆ ਜਾਊਗਾ ਕਿ ਮਰਾਠਾ ਭਾਈਚਾਰੇ ਦੇ ਲੋਕ ਸਮਾਜਿਕ, ਆਰਥਿਕ ਅਤੇ ਵਿੱਦਿਅਕ ਰੂਪ ਨਾਲ ਕਿੰਨੇ ਪਿਛੜੇ ਹਨ। ਬਿਲਕਿਸ ਬਾਨੋ ਮਾਮਲੇ ਦੇ ਵਿੱਚ ਗਿਆਰਾਂ ਦੋਸ਼ੀਆਂ ਨੇ ਦੇਰ ਰਾਤ ਗੋਧਰਾ ਜੇਲ੍ਹ ਅਧਿਕਾਰੀਆਂ ਦੇ ਸਾਹਮਣੇ ਸਰੈਂਡਰ ਕਰ ਦਿੱਤਾ। ਸੁਪਰੀਮ ਕੋਰਟ ਨੇ ਅੱਠ ਜਨਵਰੀ ਨੂੰ ਦੋ ਹਜ਼ਾਰ ਦੋ ਦੇ ਗੁਜਰਾਤ ਦੰਗਿਆਂ ਦੇ ਦੌਰਾਨ ਬਿਲਕਿਸ ਦੇ ਨਾਲ ਗੈਂਗ ਰੇਪ ਦੇ ਦੋਸ਼ੀਆਂ ਨੂੰ ਸਮੇਂ ਤੋਂ ਪਹਿਲਾਂ ਰਿਹਾ ਕਰਨ ਦੇ ਲਈ ਗੁਜਰਾਤ ਸਰਕਾਰ ਦੇ ਫੈਸਲੇ ਨੂੰ ਰੱਦ ਕਰ ਦਿੱਤਾ ਸੀ। ਕੋਰਟ ਨੇ ਸਾਰੇ ਦੋਸ਼ੀਆਂ ਨੂੰ ਦੋ ਹਫ਼ਤੇ ਦੇ ਅੰਦਰ ਅੰਦਰ, ਮਤਲਬ ਇੱਕੀ ਜਨਵਰੀ ਤੱਕ ਸਰੈਂਡਰ ਕਰਨ ਵਾਸਤੇ ਆਖਿਆ ਸੀ। ਸਰੈਂਡਰ ਕਰਨ ਵਾਲੇ ਗਿਆਰਾਂ ਦੋਸ਼ੀਆਂ ਨੂੰ ਦੋ ਸਾਧਨਾਂ ਵਿੱਚ ਸਵਾਰ ਹੋ ਕੇ ਦਾਹੋਦ ਜ਼ਿਲ੍ਹੇ ਦੇ ਸਿੰਗਵਾੜ ਤੋਂ ਗੋਧਰਾ ਉਪ ਜੇਲ੍ਹ ਵਿੱਚ ਪਹੁੰਚੇ। ਦੋਸ਼ੀਆਂ ਵਿੱਚ ਰਾਧੇ ਸ਼ਾਮ ਸ਼ਾਹ, ਜਸਵੰਤ ਨਈ, ਗੋਵਿੰਦ ਨਈ, ਕੇਸਰ ਵਹੋਨੀਆ, ਬਾਕਾ ਵਹੋਨੀਆ, ਰਾਜੂ ਸੋਨੀ, ਰਮੇਸ਼ ਚੰਦਨਾ, ਸ਼ੈਲੇਸ਼ ਭੱਟ, ਵਿਪਨ ਜੋਸ਼ੀ, ਪ੍ਰਦੀਪ ਮੇਦੀਆ ਅਤੇ ਮਤੇਸ਼ ਭੱਟ ਸ਼ਾਮਲ ਨੇ। ਪੁਲਿਸ ਦੇ ਮੁਤਾਬਕ ਇਹਨਾਂ ਸਾਰੇ ਦੋਸ਼ੀਆਂ ਨੂੰ ਟਰੈਕ ਕੀਤਾ ਗਿਆ। ਸਰੈਂਡਰ ਤੋਂ ਬਾਅਦ ਉਹਨਾਂ ਨੂੰ ਫਿਰ ਜੇਲ੍ਹ ਭੇਜ ਦਿੱਤਾ ਗਿਆ। ਦੇਸ਼ ਦੇ ਇਕਿਆਸੀ ਫੀਸਦੀ ਲੋਕਾਂ ਨੇ ਇੱਕੋ ਵੇਲੇ ਲੋਕ ਸਭਾ ਤੇ ਰਾਜ ਸਭਾ ਚੋਣਾਂ ਕਰਾਉਣ ਦੇ ਵਿਚਾਰ ਤੇ ਸਹਿਮਤੀ ਜਤਾਈ ਹੈ। One nation one election panel ਨੂੰ ਦੇਸ਼ ਭਰ ਵਿੱਚੋਂ ਇੱਕੀ ਹਜ਼ਾਰ ਸੁਝਾਅ ਮਿਲੇ ਨੇ। ਸਤਾਰਾਂ ਰਾਜਨੀਤਿਕ ਦਲਾਂ ਨੇ ਇਸ ਤੇ ਰਾਏ ਕੀਤੀ ਹੈ। ਕਮੇਟੀ ਨੇ ਛਿਆਸੀ ਪੋਲੀਟੀਕਲ ਪਾਰਟੀਆਂ ਤੋਂ ਵਿਚਾਰ ਮੰਗੇ ਸੀ ਔਰ ਇਹ ਜਿਹੜਾ ਬਿਆਨ ਆ, ਇਹ ਪੈਨਲ ਦੇ ਮੈਂਬਰ ਵੱਲੋਂ ਦਿੱਤਾ ਗਿਆ। ਵਨ ਨੇਸ਼ਨ ਵਨ ਇਲੈਕਸ਼ਨ ਦਾ ਜਿਹੜੀ ਅਗਵਾਈ ਉਹ ਸਾਬਕਾ ਦੇਸ਼ ਦੇ ਰਾਸ਼ਟਰਪਤੀ ਰਾਮਨਾਥ ਕੋਵਿੰਦ ਦੀ ਅਗਵਾਈ ਵਾਲੀ ਜਿਹੜੀ ਕਮੇਟੀ ਆ, ਉਹਨਾਂ ਨੇ ਪੰਜ ਜਨਵਰੀ ਨੂੰ ਇੱਕ ਪਬਲਿਕ ਤੌਰ ਤੇ ਨੋਟਿਸ ਕੱਢਿਆ, ਜਿਸ ਵਿੱਚ ਉਹਨਾਂ ਨੇ ਜਨਤਾ ਤੋਂ ਪੰਦਰਾਂ ਜਨਵਰੀ ਤੱਕ ਸੁਝਾਅ ਮੰਗੇ ਸੀ। ਹਾਲਾਂਕਿ ਕਾਂਗਰਸ ਤੇ ਟੀਐਮਸੀ ਸਮੇਤ ਕਈ ਵਿਰੋਧੀ ਧਿਰਾਂ ਵਨ ਨੇਸ਼ਨ ਵਨ ਇਲੈਕਸ਼ਨ ਦਾ ਵਿਰੋਧ ਕਰ ਰਹੀਆਂ। One nation one election committee ਨੇ ਦੀ ਤੀਸਰੀ ਬੈਠਕ ਹੋ ਚੁੱਕੀ ਹੈ। ਕਮੇਟੀ ਨੇ ਬੈਠਕ ਤੋਂ ਬਾਅਦ ਦੱਸਿਆ ਕੁੱਲ ਮਿਲਾ ਕੇ ਦੇਸ਼ ਭਰ ਚੋਂ ਵੀਹ ਹਜ਼ਾਰ ਨੌ ਸੌ ਬਹੱਤਰ ਸੁਝਾਅ ਮਿਲੇ ਨੇ। ਬੈਠਕ ਵਿੱਚ ਗੁਲਾਮ ਨਬੀ ਆਜ਼ਾਦ, ਕਾਨੂੰਨ ਮੰਤਰੀ ਅਰਜੁਨ ਰਾਮ ਮੇਘਵਾਲ, ਪੰਦਰਵੇਂ ਵਿੱਤ ਕਮਿਸ਼ਨ ਦੇ ਸਾਬਕਾ ਚੇਅਰਮੈਨ ਐਨ ਕੇ ਸਿੰਘ, ਸਾਬਕਾ ਲੋਕ ਸਭਾ ਜਨਰਲ ਸਕੱਤਰ ਸੁਭਾਸ਼ ਕਸ਼ਯਪ, ਸਾਬਕਾ ਮੁੱਖ ਚੋਣ ਵਿਜੀਲੈਂਸ ਅਧਿਕਾਰੀ ਦੇ ਜਿਹੜੇ ਰਹਿ ਚੁੱਕੇ ਉਹ ਵੀ ਸ਼ਾਮਲ ਹੋਏ। ਕਮੇਟੀ ਵਿੱਚ ਚੋਣ ਕਮਿਸ਼ਨ ਦੇ ਸੁਝਾਅ ਨੂੰ ਕਮੇਟੀ ਨੇ ਨੋਟ ਕੀਤਾ ਤੇ ਹੁਣ ਸਤਾਈ ਜਨਵਰੀ ਕਮੇਟੀ ਦੀ ਅਗਲੀ ਬੈਠਕ ਹੋਵੇਗੀ। ਹਿਮਾਚਲ ਪ੍ਰਦੇਸ਼ ਦੇ ਮੁੱਖ ਮੰਤਰੀ ਸੁਖਵਿੰਦਰ ਸਿੰਘ ਸੁੱਖੂ ਨੇ ਸ਼ਿਮਲਾ ਵਿੱਚ ਕਿਹਾ ਕਿ ਰਾਹੁਲ ਗਾਂਧੀ ਦੀ ਯਾਤਰਾ ਰੋਕਣ ਦਾ ਕਿਸੇ ਵਿੱਚ ਦਮ ਨਹੀਂ ਹੈ। ਰਾਹੁਲ ਗਾਂਧੀ ਖੁਦ ਇੰਨੇ ਮਜ਼ਬੂਤ ਹੈ ਕਿ ਉਹ ਕਿਸੇ ਤੋਂ ਵੀ ਘਬਰਾਉਣ ਵਾਲੇ ਨਹੀਂ ਹੈ। ਮੁੱਖ ਮੰਤਰੀ ਨੇ ਕਿਹਾ ਕਿ ਅਸਮ ਵਿੱਚ ਜੋ ਰਾਹੁਲ ਗਾਂਧੀ ਨੂੰ ਸਮਰਥਨ ਭਾਰਤ ਨਿਆਂ ਯਾਤਰਾ ਦੌਰਾਨ ਮਿਲ ਰਿਹਾ, ਉਹਨੂੰ ਘਬਰਾ ਕੇ ਤੇ ਧਿਆਨ ਭਟਕਾਉਣ ਵਾਸਤੇ ਬੀਜੇਪੀ ਯਤਨ ਕਰ ਰਹੀ ਹੈ। ਰਾਹੁਲ ਗਾਂਧੀ ਰੋਕਣ ਲਈ ਕਈ ਤੁਕ ਨਹੀਂ ਬਣਦੀ, ਇਸ ਤਰ੍ਹਾਂ ਦੀਆਂ ਅੜਚਨਾਂ ਗਲਤ ਮਾਨਸਿਕਤਾ ਨੂੰ ਪ੍ਰਦਰਸ਼ਿਤ ਕਰਦੀਆਂ। ਉਹਨਾਂ ਕਿਹਾ ਕਿ ਰਾਹੁਲ ਗਾਂਧੀ ਨੇ ਦੇਸ਼ ਦੀ ਏਕਤਾ ਤੇ ਅਖੰਡਤਾ ਦੇ ਲਈ ਇਹ ਯਾਤਰਾ ਸ਼ੁਰੂ ਕੀਤੀ ਹੈ। ਲੋਕਤੰਤਰ ਵਿੱਚ ਸਾਰਿਆਂ ਨੂੰ ਆਪਣੀ ਗੱਲ ਰੱਖਣ ਦਾ ਅਧਿਕਾਰ ਹੈ। ਉਹਨਾਂ ਨੇ ਅਸਮ ਦੇ ਮੁੱਖ ਮੰਤਰੀ ਹਿਮੰਤ ਸ਼ਰਮਾ ਦੇ ਉਸ ਬਿਆਨ ਦੀ ਨਿੰਦਾ ਕੀਤੀ ਜਿਸ ਵਿੱਚ ਰਾਹੁਲ ਗਾਂਧੀ ਨੂੰ ਬਾਅਦ ਵਿੱਚ ਗ੍ਰਿਫਤਾਰ ਕਰਨ ਦੀ ਉਹਨਾਂ ਨੇ ਗੱਲ ਆਖੀ ਸੀ। ਅਸਮ ਵਿੱਚ ਰਾਹੁਲ ਗਾਂਧੀ ਦੇ ਨਾਲ ਅਸਲ ਦੇ ਬੀਤੇ ਦਿਨੀ ਧੱਕਾ ਮੁੱਕੀ ਹੋਈ ਸੀ। ਰਾਹੁਲ ਗਾਂਧੀ ਨੂੰ ਬਚਾਉਂਦੇ ਉਹਨਾਂ ਦੇ ਸਿਕਿਉਰਿਟੀ ਗਾਰਡ ਉਹਨਾਂ ਨੂੰ ਬੱਸ ਦੇ ਅੰਦਰ ਵਾਪਸ ਲੈ ਗਏ ਸੀ। ਘਟਨਾ ਦੇ ਦੌਰਾਨ ਰਾਹੁਲ ਗਾਂਧੀ ਦਾ ਕਾਫਲਾ ਸੋਨਿਤਪੁਰ ਵਿੱਚ ਸੀ। ਰਾਹੁਲ ਗਾਂਧੀ ਨੇ ਘਟਨਾ ਨੂੰ ਲੈ ਕੇ ਕਿਹਾ ਸੀ ਕਿ ਬੀਜੇਪੀ ਦੇ ਕੁਝ ਵਰਕਰ ਝੰਡੇ ਲੈ ਕੇ ਸਾਡੀ ਬੱਸ ਦੇ ਅੱਗੇ ਸਾਹਮਣੇ ਆ ਗਿਆ ਸੀ, ਮੈਂ ਜਦੋਂ ਬੱਸ ਤੋਂ ਬਾਹਰ ਨਿਕਲਿਆ ਤਾਂ ਉਹ ਭੱਜ ਗਏ ਸੀ। ਤੇ ਇਸੇ ਦੌਰਾਨ ਹੁਣ ਹਿਮਾਚਲ ਪ੍ਰਦੇਸ਼ ਦੇ ਮੁੱਖ ਮੰਤਰੀ ਦੀ ਵੀ ਵੱਡੀ ਟਿੱਪਣੀ ਆਈ ਆ ਕਿ ਰਾਹੁਲ ਗਾਂਧੀ ਜੋ ਭਾਰਤ ਨਿਆਂ ਯਾਤਰਾ ਸ਼ੁਰੂ ਕਰ ਰਹੇ ਨੇ, ਉਹਨਾਂ ਨੂੰ ਰੋਕਣ ਵਾਸਤੇ ਕਿਸੇ ਦੇ ਵਿੱਚ ਵੀ ਦਮ ਨਹੀਂ। ਫਿਲਹਾਲ ਦੇਸ਼ ਦਾ ਖਬਰਨਾਮਾ ਇੱਥੇ ਸਮਾਪਤ ਕਰਦੇ ਹਾਂ। ਵਧੇਰੇ ਖਬਰਾਂ ਜਾਣਨ ਲਈ ਇਸੇ ਤਰ੍ਹਾਂ ਦੇਖਦੇ ਰਹੋ A B C Punjab. ਧੰਨਵਾਦ।